ਆਪਣੀ ਖੂਬਸੂਰਤ ਭੰਗੜੇ ਦੇ ਨਾਲ Blaster Jodi ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਉੱਥੇ ਹੀ ਕੰਟਰੋਵਰਸੀ ਵੀ ਉਹਨਾਂ ਦੀ ਕਿਸੇ ਨਾ ਕਿਸੇ ਦੇ ਨਾਲ ਚੱਲਦੀ ਹੀ ਰਹਿੰਦੀ ਹੈ। ਤੇ ਬੀਤੇ ਦਿਨੀ ਉਹਨਾਂ ਦੀ ਕੁਝ ਕੁ ਬੰਦਿਆਂ ਦੇ ਨਾਲ ਕੰਟਰੋਵਰਸੀ ਹੋ ਗਈ ਸੀ, ਜਿਸ ਤੋਂ ਬਾਅਦ Blaster Jodi ਨੇ Live ਆਕੇ ਉਹਨਾਂ ਖਿਲਾਫ ਆਪਣੀ ਭੜਾਸ ਕੱਢੀ ਸੀ। ਦਰਅਸਲ ਮੁੱਦਾ ਇਹ ਸੀ ਕਿ ਉਹਨਾਂ ਦੇ ਵੱਲੋਂ ਟਾਈਮ ਨਾ ਹੋਣ ਕਾਰਨ ਜਾਂ ਕਿਸੇ ਕਾਰਨ ਫੋਟੋ ਨਹੀਂ ਕਰਵਾਈ ਗਈ ਤੇ ਉਹਨਾਂ ਬੰਦਿਆਂ ਦੇ ਵੱਲੋਂ ਸ਼ਰੇਆਮ ਵੀਡੀਓ ਪਾ ਕੇ Blaster Jodi ਨੂੰ ਮੰਦਾ ਚੰਗਾ ਬੋਲਿਆ ਗਿਆ ਸੀ ਤੇ ਕਾਫੀ ਜ਼ਿਆਦਾ ਕਮੈਂਟ ਲੋਕਾਂ ਦੇ ਵੱਲੋਂ ਵੀ Blaster Jodi ਦੇ ਖਿਲਾਫ ਕੀਤੇ ਗਏ ਸੀ, ਜਿਸ ਤੋਂ ਬਾਅਦ Blaster Jodi ਨੇ ਖੁਦ Live ਆਕੇ ਉਹਨਾਂ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ ਸੀ ਤੇ ਲੋਕਾਂ ਨੂੰ ਜਿਹੜੀ ਝਾੜ ਪਾਈ ਸੀ ਜਿਹੜੇ ਬੁਰਾ ਉਹਨਾਂ ਨੂੰ ਬੋਲਦੇ ਸਨ। ਤੇ ਹੁਣ Blaster Jodi ਨੇ ਆਪਣੇ ਕਈ ਹੇਟਰਾਂ ਨੂੰ ਜਿਹੜੀ ਝਾੜ ਆ ਫਿਰ ਤੋਂ ਪਾਈ ਆ। ਉਹਨਾਂ ਨੇ ਪੋਸਟ ਦੇ ਵਿੱਚ ਲਿਖਿਆ ਕਿ ਇਹ ਵੀ ਬੰਦੇ ਨੇ, ਇਹਨਾਂ ਨੇ ਨਹੀਂ ਸਾਨੂੰ ਕਹਿਤਾ ਵੀ ਨਚਾਰ ਨੇ, ਰੱਬ ਤੋਂ ਡਰੋ ਲੋਕੋ, ਅਸੀਂ ਵੀ ਆਪਣੇ ਲਈ ਤੇ ਆਪਣੇ ਪਰਿਵਾਰ ਲਈ ਫਿਰਦੇ ਹਾਂ। ਅਸਲ ਬੰਦੇ ਕਮੈਂਟਾਂ 'ਚ ਧੀਆਂ ਭੈਣਾਂ ਨੂੰ ਬੋਲਦੇ ਨਹੀਂ ਹੁੰਦੇ। ਅਸੀਂ ਮਿਹਨਤ ਕਰਕੇ ਖਾਂਦੇ ਹਾਂ, ਚੋਰੀਆਂ ਡਾਕੇ ਨਹੀਂ ਮਾਰਦੇ, ਆਪਣੇ ਆਪ ਨੂੰ ਮਾਰ ਕੇ ਕੰਮ ਕਰਦੇ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਅਗਲੀ ਪੋਸਟ ਦੇ ਵਿੱਚ ਲਿਖਿਆ, ਫੈਨ ਲੋਕਾਂ ਦੇ ਹੁੰਦੇ ਨੇ, ਅਸੀਂ ਪਰਿਵਾਰ ਮੰਨ ਕੇ ਹਰ ਬੰਦੇ ਨੂੰ ਮਿਲਦੇ ਹਾਂ। ਕੁਝ ਵਿੱਚ ਲੋਕ ਜਿਹੜੇ ਬਦਨਾਮ ਕਰਨ ਤੇ ਲੱਗੇ ਹੋਏ ਨੇ ਸਾਨੂੰ, ਸਾਡੇ ਪਿੱਛੇ ਸਾਡੀਆਂ ਮਾਵਾਂ, ਭੈਣਾਂ ਤੇ ਭਰਾਵਾਂ ਦੀਆਂ ਅਰਦਾਸਾਂ ਨੇ। ਤਾਂ ਇਸ ਪੋਸਟ ਤੋਂ ਬਾਅਦ ਕਈ ਬੰਦਿਆਂ ਦੇ ਮਿਰਚ ਤਾਂ ਜ਼ਰੂਰ ਲੱਗੀ ਹੋਣੀ ਹੈ, ਕਿਉਂਕਿ ਉਹਨਾਂ ਦੇ ਹੇਟਰਾਂ ਦੇ ਵੱਲੋਂ ਕਾਫੀ ਜ਼ਿਆਦਾ ਮੰਦਾ ਚੰਗਾ ਦੋਨਾਂ ਨੂੰ ਬੋਲਿਆ ਜਾਂਦਾ ਹੈ, ਕਿਉਂਕਿ ਲਗਾਤਾਰ ਆਪਣੇ ਸਟੇਜੀ ਭੰਗੜੇ ਦੇ ਕਾਰਨ ਉਹ ਚਰਚਾ ਦੇ ਵਿੱਚ ਤਾਂ ਰਹਿੰਦੇ ਹਨ ਤੇ ਉੱਥੇ ਹੀ ਕਿਸੇ ਨਾ ਕਿਸੇ ਕਾਰਨ ਉਹਨਾਂ ਦੇ ਵੱਲੋਂ ਕਈ ਬੰਦਿਆਂ ਦੇ ਨਾਲ ਫੋਟੋ ਨਹੀਂ ਕਰਵਾਈ ਜਾਂਦੀ, ਜਿਸ ਨੂੰ ਕਿ ਕਈ ਲੋਕ ਈਗੋ ਸਮਝ ਲੈਂਦੇ ਨੇ ਤੇ ਉਹਨਾਂ ਖਿਲਾਫ, ਜਿਸ ਤੋਂ ਬਾਅਦ ਉਹਨਾਂ ਨੇ ਹੁਣ ਪੋਸਟ ਪਾ ਕੇ ਆਪਣੀ ਭੜਾਸ ਕੱਢੀ ਹੈ। ਬਾਕੀ ਤੁਸੀਂ Blaster Jodi ਨੂੰ ਕਿਵੇਂ ਮੰਨਦੇ ਹੋ, ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ ਜਾਂ ਉਹਨਾਂ ਬੰਦਿਆਂ ਨੂੰ ਸਹੀ ਮੰਨਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।